ਇੱਥੇ ਖੜੇ ਆ, ਇੱਥੇ ਰੋਲਾ ਹੈ ਬੱਸ ਦੇ ਰੋਡਵੇਜ਼ ਦਾ। ਹਾਂਜੀ ਮਾਤਾ ਜੀ, ਦੱਸੋ ਕੀ ਪ੍ਰੋਬਲਮ ਹੈ? ਕੀ ਪ੍ਰੋਬਲਮ ਤੁਹਾਨੂੰ ਕੀ ਆਈ ਹੈ?
ਅਸੀਂ ਚੜਨ ਲੱਗੇ ਹਾਂ ਬੱਸ ਤੇ।
ਹਾਂਜੀ।
ਆਹ ਨਿੱਕੇ ਨਿੱਕੇ ਬੱਚੇ ਜਿਹਨਾਂ ਦੀ ਫੋਟੋਆਂ ਕਰ ਬੱਚਿਆਂ ਕੋਲ ਅਗਾ ਨਹੀਂ ਆ ਗਏ ਲੱਗਾ ਕਨੈਕਟਰ ਕਰ ਛੇਤੀ ਕਰ, ਤੈਨੂੰ ਲੈਣੀ ਟਿਕਟਾਂ ਲੈਣੀ।
ਹਾਂਜੀ। ਤੁਹਾਡੇ ਕੋਲ ਤੇ ਤੁਹਾਨੂੰ ਸਪੈਸ਼ਲ ਬੱਸ ਰੋਕੀ ਹੈ ਉਤਰਨ ਵਾਸਤੇ?
ਹਾਂਜੀ, ਹਾਂ।
ਅੱਛਾ।
ਅਸੀਂ ਇਹ ਕਹੀਏ ਬੱਸ ਅਸੀਂ ਨਹੀਂ ਠੱਲਣ ਵਾਲੇ।
ਹਾਂ, ਉਹ ਤਾਂ ਅਸੀਂ ਇੱਥੇ ਲੈਣ ਆਈ ਸੀ।
ਠੀਕ ਹੈ।
ਫਿਰ ਕੀ ਹੈ, ਮੈਂ ਗਵਾਹੀ ਹਾਂ।
ਚੁੱਪ ਕਰ ਇੱਕ
ਤੂੰ ਨਾ ਬੋਲੀ ਨਹੀਂ, ਤੂੰ ਨਾ ਬੋਲੋ।
ਪ੍ਰੋਬਲਮ ਤੁਹਾਨੂੰ ਇਹ ਆਈ ਹੈ ਵੀ ਇਹਨਾਂ ਨੇ ਬਦਤਮੀਜ਼ੀ ਕੀਤੀ ਤੁਹਾਡੇ ਨਾਲ?
ਜੀ, ਬਸ ਲੜੇ ਨੇ, ਹੋਰ ਸਾਨੂੰ ਕੋਈ ਨਹੀਂ ਆਏਗੀ। ਹੈਲੋ।
ਅੱਜ ਜਿਵੇਂ ਆਪਾਂ ਦੇਖ ਸਕਦੇ ਹਾਂ, ਇਹਨਾਂ ਕੋਲ ਟਿਕਟਾਂ ਹੈਗੀਆਂ ਨੇ। ਆਇਆ ਉਹਨਾਂ ਨੇ ਵੀ ਤੁਸੀਂ ਉਹਨਾਂ ਦੇ ਬੱਚਿਆਂ ਨੂੰ ਧੱਕੇ ਮਾਰੇ ਆ, ਤੁਸੀਂ ਇੱਥੇ ਬੱਸ ਰੋਕ ਕੇ ਉਹਨੂੰ ਉਤਾਰ ਦਿੱਤਾ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਆ ਗੱਡੀ ਵਿੱਚ ਦੂਜੀਆਂ ਸਵਾਰੀਆਂ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਜੀ। ਆ ਜਿੰਨੀਆਂ ਸਵਾਰੀਆਂ ਕੀ ਬੋਲਿਆ, ਕਿੰਨੇ ਗਲਤ ਬੋਲਿਆ ਤੇ ਕਿੰਨੇ ਨਹੀਂ, ਉਹ ਤੁਹਾਨੂੰ ਦੱਸਣਗੇ। ਤੁਸੀਂ ਉਹਨਾਂ ਨੂੰ ਪੁੱਛ ਸਕਦੇ ਜੀ ਕੌਣ ਗਲਤ ਬੋਲਿਆ। ਇਹੋ ਗੱਲ ਆ ਕਿ ਮੈਂ ਕਿਹਾ ਅਗਲੇ ਪਾਸੇ ਉਹ ਟਿਕਟਾਂ ਕੱਟ ਰਹੀਆਂ ਤੇ ਅਗਲਾ ਅੱਡਾ ਆਏ ਨਾ, ਮੈਂ ਟਿਕਟਾਂ ਅਗਲੇ ਅੱਡੇ ਤੱਕ ਕਲੀਅਰ ਕਰਨੀਆਂ।
ਹਾਂਜੀ।
ਉਹਨਾਂ ਨੇ ਇਹ ਗੱਲ ਆਖੀ ਕਿ ਤੁਹਾਨੂੰ ਟਿਕਟਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਤੂੰ ਕੱਟ ਨਾ ਕੱਟ, ਜੇ ਤੂੰ ਬੋਲਿਆ ਤੇ ਹੁਣੇ ਤੇ ਹੁਣੇ ਇੱਥੇ ਤੈਨੂੰ ਲਾ ਲੈਣਾ, ਤੇਰੇ ਬੰਦੇ ਬੁਲਾ ਲੈਣੇ। ਉਹਨਾਂ ਨੇ ਬੰਦੇ ਬੁਲਾਏ ਜੀ ਉਹ ਸਾਹਮਣੇ, ਉਹਨਾਂ ਨੇ ਗੱਡੀ ਰੋਕੀ ਆ।
ਅੱਛਾ, ਆ ਜਿਹੜੇ ਬੰਦੇ ਖੜੇ ਆ, ਇਹ ਸਾਰੇ ਉਹਨਾਂ ਦੇ ਖੜੇ ਆ?
ਉਹਨਾਂ ਦੇ ਨਹੀਂ, ਉਹਦੇ ਵਿੱਚ ਬੰਦੇ ਆ ਜੀ, ਦੋ ਤਿੰਨ ਬੰਦੇ ਉਹਨਾਂ ਦੇ, ਉਹਨਾਂ ਨੇ ਸੱਦੇ ਸੀ ਇੱਥੇ।
ਅੱਛਾ।
ਉਹਨਾਂ ਨੇ ਸੱਦ ਕੇ ਤੇ ਅਸੀਂ ਗੱਲ ਪੈਣ ਵਾਸਤੇ।
ਨਹੀਂ, ਉਹ ਤੁਹਾਡੇ ਤੇ ਇਹ ਇਲਜ਼ਾਮ ਲਾ ਰਹੇ ਨੇ ਸਾਨੂੰ ਇਹਨਾਂ ਨੇ ਬੱਸ ਸਪੈਸ਼ਲ ਰੋਕੀ ਹੈ ਇੱਥੇ ਉਤਾਰਨ ਵਾਸਤੇ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ
ਸਪੈਸ਼ਲ ਉਹਨਾਂ ਉਤਰਨਾ ਹੀ ਇੱਥੇ ਹੀ ਅੱਡੇ, ਇਸੇ ਅੱਡੇ ਦੀ ਟਿਕਟ ਲਈ ਆ ਇੱਥੇ।
ਅੱਛਾ, ਉਹ ਕਹਿੰਦੇ ਸਾਨੂੰ ਉਹਨਾਂ ਨੇ ਇੱਥੇ ਉਤਾਰਤਾ ਲਿਆ ਕੇ।
ਟਿਕਟ ਉਹਦੀ ਵੇਖੋ ਉਹਨਾਂ ਦੀ ਕਿੱਥੋਂ ਦੀ ਹੈ, ਮਾਮੂਜੋਈਆ ਟੂਲ ਟੈਕਸ ਦੀ ਇੱਥੋਂ ਦੀ ਹੈ, ਟੂਲ ਟੈਕਸ ਆਈ ਮਾਮੂਜੋਈਆ ਟੂਲ ਟੈਕਸ।
ਮੋਚੜ ਕਲਾਂ ਤੋਂ ਰੋਡਵੇਜ਼ ਬੱਸ ਤੇ ਆਇਆ, ਤੋਂ ਪਹਿਲੀ ਬੱਸ ਸੀ।
ਹਾਂਜੀ।
ਮੈਂ ਰਿਕੁਐਸਟ ਕੀਤੀ ਕਿ ਮੈਂ ਖਲੋ ਜਾਣਾ ਬਾਰੀ 'ਚ, 5 ਸਕਿੰਟ 'ਚ ਉਤਰ ਜਾ, ਮੈਨੂੰ ਪਲੀਜ਼ ਉਤਾਰ ਦਿਓ, ਬੱਸ ਵਿਹਲੀ ਆ।
ਹਾਂਜੀ ਹਾਂਜੀ।
ਲੇਕਿਨ ਅੜੀਅਲ ਰਵੱਈਆ ਰੋਡਵੇਜ਼ ਵਾਲਿਆਂ ਦਾ, ਮੈਨੂੰ ਸਖੇਰੇ ਆਣ ਕੇ ਉਤਾਰਿਆ। ਮੈਂ ਇੰਨਾ ਕੁ ਰਿਕਵੈਸਟ ਕੀਤਾ ਵੀ ਯਾਰ ਜੇ ਉਤਾਰ ਦਿੰਦੇ, ਮੈਂ ਬਜ਼ੁਰਗ ਬੰਦਾ, ਤੇ ਕੀ ਸੀ ਗੱਲ ਹੈਗੀ।
ਹਾਂਜੀ ਹਾਂਜੀ।
ਤੇ ਲੋਕ ਫਿਰ ਪਰੇਸ਼ਾਨ ਹੋ ਕੇ ਤੁਹਾਡੇ ਗਲ ਪੈਂਦੇ ਆ। ਡਰਾਈਵਰ ਬੋਲਦਾ, ਬਕਵਾਸ ਬੰਦ ਕਰ, ਤਿੱਤਰ ਹੋ ਜਾ, ਬੱਸ ਚੋਂ ਨਿਕਲ ਕੇ।
ਉਹ ਦੂਸਰੀ ਬੱਸ ਵਾਲੇ ਸੀਗੇ?
ਇਸ ਤੋਂ ਪਹਿਲੀ ਬੱਸ, ਹਾਂ।
ਅੱਛਾ, ਉਹ ਹੋਰ ਬੱਸ ਵਾਲੇ ਸੀਗੇ।
ਬਿਲਕੁਲ, 9443 ਮੈਂ ਨੰਬਰ ਨੋਟ ਕੀਤਾ ਵੀ ਕੱਲ ਨੂੰ ਮੈਂ ਤੁਹਾਡੇ ਨਾਲ ਨਜਿੱਠਾਂਗਾ, ਮੈਂ ਕਿਸਾਨ ਯੂਨੀਅਨ ਦਾ ਆਗੂ ਹਾਂ, ਕ੍ਰਾਂਤੀਕਾਰੀ ਕਿਸਾਨ ਮੋਰਚਾ।
ਹਾਂਜੀ ਹਾਂਜੀ।
ਇਹਨਾਂ ਦਾ ਬਿਹੇਵੀਅਰ ਗਲਤ ਆ।
ਹਾਂਜੀ, ਇਹ ਗੱਲ ਸਹੀ ਹੈ ਤੁਹਾਡੀ, ਪਰ ਕੁਝ ਕੁਝ ਡਰਾਈਵਰ ਵਧੀਆ ਵੀ ਹੈਗੇ ਨੇ, ਕੁਝ ਕਨੈਕਟਰ ਵੀ ਵਧੀਆ ਹੈਗੇ ਨੇ, ਸਾਰੇ ਇੱਕੋ ਜਿਹੇ ਨਹੀਂ ਹੈਗੇ।
ਨਾ, ਜਨਰਲ ਬਿਹੇਵੀਅਰ ਮੈਨੂੰ ਇਹਨਾਂ ਦਾ ਇਹ ਮੈਂ ਤੁਹਾਡੇ ਨਾਲ ਸਹਿਮਤ ਹਾਂ ਵੀ ਸਾਰੇ ਦੇ ਇਹ ਤਾਂ ਕਦੇ ਹੋ ਨਹੀਂ ਸਕਦਾ ਦੁਨੀਆ 'ਚ।
ਹਾਂਜੀ। ਹਾਂਜੀ ਹਾਂਜੀ।
ਲੇਕਿਨ ਜਨਰਲੀ ਇਹ ਸਵਾਰੀਆਂ ਹੁਣ ਕਿਉਂਕਿ ਲੇਡੀਜ਼ ਨੇ, ਉਹ ਹੁਣ ਫ੍ਰੀ ਆ ਤੇ ਫ੍ਰੀ ਜਾਣਗੀਆਂ। ਇਹ ਅਸਲ ਦੇ ਵਿੱਚ ਔਖੇ ਹੋਏ ਪਏ ਨੇ ਵੀ ਇੱਧਰ ਜਾਣ ਕੇ ਰਸ਼ ਪੈਂਦਾ, ਫਲਾਨਾ ਫਲਾਨਾ।
ਹਾਂਜੀ।
ਹੁਣ ਮੈਂ ਹਾਰਟ ਦਾ ਮਰੀਜ਼ ਹਾਂ, ਮੈਂ ਤੁਹਾਨੂੰ ਕੀ, ਮੈਂ ਭੱਜ ਕੇ ਦੋ ਵਾਰ ਚੜਿਆ, ਇੱਕ ਵਾਰ ਡਿੱਗ ਪੈਣ ਲੱਗਾ, ਤਾਂ ਇਹ ਜਨਰਲੀ ਇਹਨਾਂ ਦਾ ਯਾਨੀ ਕਿ ਕਸੂਰ ਹੈ।
ਹਾਂਜੀ।
ਹਾਂ, ਨਾ ਹੀ ਯਾਨੀ ਕਿ ਅੱਡੇ ਤੇ ਬੱਸ ਰੋਕਦੇ ਆ, 50 ਮੀਟਰ ਅੱਗੇ 50 ਮੀਟਰ ਪਿੱਛੇ, ਫਿਰ ਨੌਜਵਾਨ ਮੁੰਡੇ ਲੜ ਪੈਂਦੇ, ਕੀ ਕਰਨ, ਉਹ ਨਵਾਂ ਖੂਨ ਹੈ।
ਹਾਂਜੀ।
ਹਾਂ, ਮੇਰੇ ਵਰਗਾ ਲੜਨ ਜੋਗਾ ਹੈ ਨਹੀਂ, ਫਿਜ਼ੀਕਲ ਤਾਕਤ ਨਹੀਂ ਤਾਂ ਮੈਂ ਵੀ ਲੜ ਪਾਵਾਂ।
ਹਾਂਜੀ। ਹਾਂਜੀ ਅੰਕਲ, ਠੀਕ ਹੈ ਅੰਕਲ ਜੀ, thank you.
ਹਾਂ।
ਕਿਹਾ ਵੀ ਤੁਸੀਂ ਅੱਗੇ ਉਤਰ ਜਾਏ ਜੇ।
ਅੱਗੇ ਲੰਘ ਜਾਵੋ ਤੇ ਵੀ ਮੈਂ ਟਿਕਟਾਂ ਕੱਟਣੀਆਂ ਨੇ।
ਠੀਕ ਹੈ, ਉਹ ਤਾਂ ਕਹਿੰਦੇ ਸਾਨੂੰ ਧੱਕੇ ਮਾਰੇ ਆ।
ਨਹੀਂ, ਕੋਈ ਧੱਕਾ ਨਹੀਂ ਮਾਰਿਆ, ਇਹ ਤਾਂ ਗੱਲ ਗਲਤ ਹੈ। ਜਿਹੜੀ ਗੱਲ ਹੋਈ ਹੈ, ਹਾਂ, ਮੂੰਹ ਥੱਲੇ ਪਿੱਛੇ ਹੋ ਜਾ ਥੋੜੇ ਜਿਹੇ, ਕੋੜੇ ਬੋਲੇ ਸਿਰ ਚੱਲ ਗਏ।
ਹਾਂਜੀ ਹਾਂਜੀ, ਬਾਰੀ ਕੋਲ ਤਾਂ ਬੱਚੇ ਡਿੱਗ ਵੀ ਸਕਦੇ ਆ।
ਪਿੱਛੇ ਹੋ ਤਾਂ ਉਹ ਨਹੀਂ ਗਏ।
ਠੀਕ ਹੈ ਜੀ। ਉਹ ਕਹਿੰਦੇ ਸਾਨੂੰ ਇੱਥੇ ਉਤਾਰਤਾ ਇਹਨਾਂ ਨੇ ਤੇ ਉਹ ਇਹਨਾਂ ਕੰਡਕਟਰ ਦਾ ਕਹਿਣਾ ਹੈ ਵੀ ਇਹਨਾਂ ਨੇ ਟਿਕਟਾਂ ਹੀ ਇੱਥੋਂ ਦੀਆਂ ਲਈਆਂ।
ਨਹੀਂ, ਟਿਕਟਾਂ ਤਾਂ ਉਹਨਾਂ ਨੇ ਟੂਲ ਟੈਕਸ ਦੀ ਹੀ ਲਈਆਂ ਸੀਗੀਆਂ।
ਠੀਕ ਹੈ।
ਉਹਨਾਂ ਨੇ ਖੁਦ ਕਿਹਾ ਆਂਟੀ ਨੇ ਕਿ ਮੇਰਾ ਸਟਾਪ ਆ ਗਿਆ, ਮੈਂ ਅੱਗੇ ਹੋ ਜਾਵਾਂ।
ਠੀਕ ਹੈ।
ਨਹੀਂ ਤਾਂ ਮੈਂ ਵੀ ਫਿਰ ਕਹਿਣਗੇ ਕਿ ਅੱਗੇ ਹੋਵੋ, ਅੱਗੇ ਹੋਵੋ, ਤੇ ਉਹ ਬੇਟਾ ਕੁੜੀਆਂ ਖੜੀਆਂ ਸੀ, ਉਹਨਾਂ ਬੇਟਾ ਤੂੰ ਸਾਈਡ ਤੇ ਹੋ ਜਾਓ ਤਾਂ ਮੈਂ ਅੱਗੇ ਜਾਣਾ ਹੈ ਵੀ ਮੇਰਾ ਸਟਾਪ ਆ ਗਿਆ।
Okay, thank you.